ਬਣਿਆ ਕੋਠਾ ਸਾਹਿਬ ਪਹਿਲਾਂ ਦਾ ਸੁਭਾਈ ਮਾਨ, ਜਦੋਂ ਅਕਾਲ ਤਖਤ ਸਾਹਿਬ ਬਣਿਆ ਫਿਰ ਜਾ ਕੇ ਕੋਠਾ ਸਾਹਿਬ
ਪੀਓ ਚਾਹ।
ਭਾਈ ਜੇਠਾ ਗੁਰੂ ਸਾਡੀ ਬਾਂਹ ਤੋੜ ਦਿੱਤੀ। ਉਹ ਫੇਰ ਕਹਿੰਦਾ ਜੀ ਮਹਾਰਾਜ, ਮਹਾਰਾਜ ਜੀ ਦੋ ਜਿੱਥੇ ਬੈਠੇ ਸਨ, ਸਤਿਗੁਰੂ ਨੇ ਫੇਰ ਆਵਾਜ਼ ਦਿੱਤੀ, ਆਖੀ ਕਿ ਏਦਾਂ ਨਹੀਂ ਤੂੰ ਏਦਾਂ। ਉਹਨੇ ਫੇਰ ਵੀ ਉਦਾਂ ਬੋਲੀ ਜਿੱਦਾਂ ਪਹਿਲਾਂ ਬੋਲੀ। ਉਹ ਸ਼ਬਦ ਤੋਂ ਦੁਲਾਵਾਂ ਨਾਲ ਉਹ ਨਾਮ ਰੋਕਦਾ। ਤੋ ਇਸ ਤਰ੍ਹਾਂ ਤਿੰਨ ਚਾਰ ਵਾਰੀ ਕਰਨ ਤੋਂ ਬਾਅਦ ਆਖਰਕਾਰ ਗੁਰੂ ਕਿੰਨੀ ਵਾਰ ਉਹ ਗਾਂ ਹੀ ਪੜ੍ਹਦੇ ਰਹੇ, ਅਸੀਂ ਤੁਹਾਨੂੰ ਗੁਲਾਮ ਰੱਖ ਦੇ। ਤੇ ਜੇ ਗਾਂਹ ਜਾ ਕੇ ਜਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਇਹ ਗੱਲ ਆਖਣਗੇ ਕਿ ਬਾਂਹ ਟੁੱਟ ਗਈ, ਹੁਣ ਅਸੀਂ ਜਿੰਨੇ ਬੈਠੇ ਸਾਰੇ ਝਾਤ ਮਾਰੀ ਤੇ ਅਸੀਂ ਕਿੰਨੀਆਂ ਕੁ ਸਾਹਿਬ ਪਾਠ ਤੁਹਾਡੇ ਚੋਂ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਕਰਦੇ ਆ ਨਾ, ਜਪਜੀ ਸਾਹਿਬ ਤੋਂ ਪਹਿਲਾਂ ਪੰਦਰਾਂ ਪੰਦਰਾਂ ਅੰਗ ਨੇ, ਪੰਦਰਾਂ ਜਾਂ ਸੋਲਾਂ ਅੰਗ ਆਉਂਦੇ ਨੇ, ਉਹ ਸਾਰੇ ਤਤਕਰਿਆ ਵਾ। ਕਿਤੇ ਟਾਈਮ ਕੱਢ ਕੇ ਬਿਨਾਂ ਸਹਿਜ ਪਾਠ ਤੋਂ ਕਿਸੇ ਦਿਨ ਤਤਕਰੇ ਦਰਸ਼ਨ ਕਰਕੇ ਵੇਖੋ, ਤੁਹਾਨੂੰ ਪਤਾ ਲੱਗੇਗਾ ਕਿੰਨਾ ਕੰਮ ਸੀ ਇਹ। ਇਸ ਪੰਦਰਾਂ ਅੰਗਾਂ ਨੂੰ ਲਿਖਣ ਦੇ ਲਈ ਪੰਦਰਾਂ ਦਿਨ ਭਾਈ ਗੁਰਦਾਸ ਸਾਹਿਬ ਨੇ, ਗੁਰੂ ਅਰਜਨ ਸਾਹਿਬ ਨੇ ਲਿਖੇ ਦਿੱਤੇ ਸਨ, ਜਿਹਨੂੰ ਮੈਂ ਛੱਡ ਦਿੰਦਾ ਕਿ ਚਲੋ ਕੋਈ ਗੱਲ ਨਹੀਂ। ਇੱਕ ਇੱਕ ਚੀਜ਼ ਗੁਰੂ ਗ੍ਰੰਥ ਸਾਹਿਬ ਚੋਂ ਵੇਖਣ ਦੀ ਲੋੜ ਹੈ ਗੁਰਮੁਖੋ, ਇੱਕ ਇੱਕ ਚੀਜ਼। ਅਸੀਂ ਕਹਿੰਦੇ ਹਾਂ ਜੀ ਭਾਈ ਸਾਹਿਬ ਕੋਈ ਨਹੀਂ ਸਿੱਖਦੇ ਪਏ, ਕਦੋਂ ਸਿੱਖਣਾ? ਹੁਣ ਤੇ ਅੱਗੇ ਚਲੋ ਦਾਅਵਾ ਤੇ ਮੇਰਾ ਵੀ ਨਹੀਂ, ਪਰ ਇੰਨਾ ਕੁ ਜ਼ਰੂਰ ਮਹਾਰਾਜ ਦੀ ਕਿਰਪਾ ਨਾਲ ਆਖ ਸਕਦੇ ਹਾਂ, ਸਤਿਗੁਰ ਦਾ ਡਰ ਭੈ ਰੱਖ ਕੇ ਵੀ ਜਿੰਨੀ ਕੁ ਸੋਝੀ ਬਖਸ਼ੀ ਆ, ਕੋਸ਼ਿਸ਼ ਇਹੀ ਆ ਜਿੰਨਾ ਸ਼ੁੱਧ ਹੋ ਸਕੇ ਗੁਰੂ ਸਾਹਿਬ ਕਰਵਾ ਲੈਂਦੇ, ਇੰਨਾ ਕੁ ਹੈ ਮਹਾਰਾਜ ਦੀ ਕਿਰਪਾ। ਪਰ ਜੇ ਹਜੇ ਤੱਕ ਅਸੀਂ ਇਸ ਗੱਲ ਤੇ ਵੀ ਬੌੜੇ ਨਹੀਂ, ਤੇ ਸਮਝੋ ਅਜੇ ਕਿਤੇ ਨਾ ਕਿਤੇ ਅਸੀਂ ਢਿੱਲ ਆਪਣੇ ਆਪ ਨੂੰ ਵਰਤ ਕੇ ਬੈਠੇ ਹਾਂ। ਭਾਈ ਗੁਰਦਾਸ ਸਾਹਿਬ ਨੇ ਇਹ ਸਾਰਾ ਤਿੰਨ ਸਵਾ ਸਾਲ ਦਾ ਸਮਾਂ ਲਿਆ। ਸੋਲਾਂ ਸੌ ਚਾਰ ਇੱਕ ਸਤੰਬਰ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਇਸ ਤਰ੍ਹਾਂ ਰਾਤ ਵੇਲੇ ਮਹਾਰਾਜ ਜੀ ਪ੍ਰਕਾਸ਼ ਦਿਹਾੜੇ ਵਾਲੇ ਦਿਨ ਤੋਂ ਆਰਾਮ ਕਰਦੀਆਂ ਪਈਆਂ ਨੇ। ਰਾਤ ਵੇਲੇ ਕੇਵਲ ਸਤਿਗੁਰੂ ਜੀ ਜਾਗ ਰਹੇ ਨੇ। ਜਾਗ ਇਸ ਕਰਕੇ ਰਹੇ ਨੇ ਕਿ ਗ੍ਰੰਥ ਜੀ ਤਿਆਰ ਹੋ ਚੁੱਕਾ ਹੈ, ਆਦ ਪੀਠ ਸਵੇਰ ਵੇਲੇ ਪ੍ਰਕਾਸ਼ ਕਰਨਾ ਹੈ। ਪਰ ਜੇ ਗ੍ਰੰਥ ਤਿਆਰ ਹੋ ਗਿਆ, ਹੁਣ ਇਸ ਗ੍ਰੰਥ ਦੀ ਸੰਭਾਲ ਵਾਸਤੇ ਗ੍ਰੰਥੀ ਸਿੰਘ ਚਾਹੀਦਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਰਾਤ ਨੂੰ ਵਿਸ਼ਰਾਮ ਫਰਮਾ ਰਹੇ ਨੇ ਕਿ ਸਵੇਰੇ ਗ੍ਰੰਥ ਦਾ ਪ੍ਰਕਾਸ਼ ਕਰਨਾ, ਗ੍ਰੰਥੀ ਕੌਣ ਹੋਵੇਗਾ? ਜਿਹੜਾ ਇਸ ਗ੍ਰੰਥ ਵਿੱਚ ਲਿਖਿਆ ਜੋ ਸਾਰਾ ਕੁਝ, ਇਹਦੀ ਸੰਭਾਲ ਤੇ ਉਹੀ ਕਰ ਸਕਦਾ ਹੈ, ਉਹਨੂੰ ਹੀ ਅੱਗੇ ਲਾਇਆ ਜਾਵੇ ਜਿਸ ਨੇ ਇਸ ਗ੍ਰੰਥ ਵਿੱਚ ਜੋ ਲਿਖਿਆ ਉਹ ਜੀਵਿਆ ਹੋਵੇ ਆਪਣੇ ਜੀਵਨ 'ਚ। ਜੇ ਉਹ ਕੁਝ ਇਸ ਗ੍ਰੰਥ ਵਿੱਚ ਲਿਖਿਆ ਜਿਹਦੇ ਜੀਵਨ 'ਚ ਹੋਵੇਗਾ, ਉਹਨੂੰ ਹੀ ਸਵੇਰੇ ਉਹਦੇ ਸੀਸ ਤੇ ਅਸੀਂ ਪ੍ਰਕਾਸ਼ ਕਰਾ ਕੇ ਧਰ ਕੇ ਪ੍ਰਕਾਸ਼ ਕਰਾਉਣਾ ਔਰ ਉਹਨੂੰ ਹਜ਼ੂਰੀ 'ਚ ਬਿਠਾਉਣਾ। ਉਸ ਵੇਲੇ ਨਾਮ ਆਉਂਦਾ ਹੈ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਸਿੱਖ ਸਾਰੇ ਬ੍ਰਹਮ ਗਿਆਨੀ ਹੈ ਗੁਰਮੁਖੋ, ਜਿੰਨੇ ਵੀ ਮਹਾਰਾਜ ਦੇ ਕੋਲ ਰਹਿੰਦੇ, ਪਰ ਇਹ ਨਾਮ ਪ੍ਰਚਲਿਤ।
ਅਕਥ ਕਹਾਣੀ ਆਦਿ ਨਿਰਵਾਣੀ, ਅਕਥ ਕਹਾਣੀ ਆਦਿ ਨਿਰਵਾਣੀ, ਗੋਬਿੰਦਾ ਗੁਰਮੁਖ ਬੂਝੈ। ਗੋਬਿੰਦਾ ਗੁਰਮੁਖ ਬੂਝੈ, ਉਹ ਸ਼ਬਦ ਸਮਾਏ ਆਪ ਗਵਾਏ। ਉਹ ਸ਼ਬਦ ਸਮਾਏ ਆਪ ਗਵਾਏ, ਰੇ ਭਾਵਨ ਸੋਝੀ ਸੂਝੈ। ਰੇ ਭਾਵਨ ਸੋਝੀ ਸੂਝੈ, ਜਿਨ ਸੁਣ ਮੰਨਿਅੜੀ, ਜਿਨ ਸੁਣ ਮੰਨਿਅੜੀ, ਅਕਥ ਕਹਾਣੀਆਂ, ਅਕਥ ਕਹਾਣੀਆਂ। ਜਾਗ ਸਲੋਨੜੀਏ, ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ। ਰਹਿ ਅਤੀਤ ਅਪਰੰਪਰ ਪੜੋ ਨਿਤ ਭਾਈ, ਗੁਰ ਪੂਰੈ ਸੁਭਾਖਿਆ, ਗੁਰ ਪੂਰੈ ਸੁਭਾਖਿਆ।
ਗਾਵੋ ਸੁਣੋ ਪੜੋ ਪੜੋ ਨਿਤ।
ਉੱਦਣ ਬਲ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਮੈਂਬਰਾਂ ਦਾ ਧੰਨਵਾਦ।
ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਹੇ, ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿ ਮਨ ਵਜੀਆਂ।
ਰਾਗ ਰਤਨ ਪਰਵਾਰ ਮਣੀਆਂ, ਸ਼ਬਦ ਗਾਵਣ ਆਈਆਂ, ਸਭ ਦੋਖਾਂ ਨਾਮ ਹੈ ਨਾਨਕ ਹਰ ਹੋਆ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ।
ਮਨ ਮੇਰੇ ਦੁਖ ਸਭ
ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੇ,
ਨਾਮ ਜਿਨ ਕੈ ਮਨ ਵਸਿਆ, ਬਾਕੀ ਸਭ
ਕਹਿ ਨਾਨਕ
ਸੱਚੇ
ਸਾਚਾ
ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਬ ਭੁਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਤੂੰ ਬਾਣੀ ਪਾਤਲ ਹੋ ਤਿਸ ਕੀਆ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਮੇਰਾ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ
ਘਰ ਸੁਭਾਗੈ।
ਘਰ ਸੁਭਾਗੈ ਸ਼ਬਦ। ਅੰਗ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਜਿਨੀ ਨਾਮ ਧਿਆਇਆ, ਗਏ ਸ਼ਬਦ ਵਿਕਾਰ। ਨਾਨਕ ਤੇ ਮੁਖ ਉਜਲੇ, ਕੇਤੀ ਸੁਖੀ ਲਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਆ। ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸੇ ਤਰ੍ਹਾਂ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਪਰਸੋਂ ਤੋਂ ਲੈ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਸਨ, ਜਿਨ੍ਹਾਂ ਦੀ ਸਵੇਰੇ ਨਿਰਵਿਘਨਤਾ ਸਹਿਤ ਸੰਪੂਰਨਤਾ ਹੋਈ ਹੈ। ਉਸ ਉਪਰੰਤ ਕੀਰਤਨ ਦੀਵਾਨ ਸਜੇ ਨੇ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਹਜ਼ੂਰੀ ਰਾਗੀ ਭਾਈ ਦਰਸ਼ਨ ਸਿੰਘ ਜੀ, ਉਹਨਾਂ ਦਾ ਜਥਾ, ਉਸ ਤੋਂ ਉਪਰੰਤ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਬੀਬੀਆਂ, ਉਹ ਆਪ ਜੀ ਨੂੰ ਕੀਰਤਨ ਸਰਵਣ ਕਰਾ ਕੇ ਗਏ ਨੇ। ਆਪ ਗੁਰੂ ਦੀਆਂ ਸੰਗਤਾਂ, ਕਿਉਂਕਿ ਸਾਧ ਸੰਗਤ ਜੀ, ਆਪਾਂ ਜਿਹੜੇ ਦਿਹਾੜੇ ਮਨਾਉਣੇ ਆ, ਸਾਡੇ ਸਾਰੇ ਜਿੰਨੇ ਆਪ ਦਿਹਾੜੇ ਮਨਾਉਂਦੇ ਆਪ ਸੰਗਤਾਂ ਦੇ ਸਹਿਯੋਗ ਨਾਲ ਮਨਾਏ ਕਰਦੇ ਨੇ। ਤਾਂ ਮੈਂ ਬੇਨਤੀ ਕਰਾਂ, ਸਿਰਫ ਦੋ ਮਿੰਟ ਦਾ ਸਮਾਂ ਲੈ ਕੇ ਤੁਹਾਤੋਂ ਖਿਮਾ ਮੰਗਣੀ ਹੈ ਕਿ ਸੋਲਾਂ ਸੌ ਚਾਰ ਈਸਵੀ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉੱਥੇ ਸੁਸ਼ੋਭਿਤ ਹੋਏ। ਅੱਜ ਦੇ ਦਿਨ ਉਹਨਾਂ ਦਾ ਪ੍ਰਕਾਸ਼ ਹੋਇਆ ਤੇ ਇੱਥੋਂ ਬਸ ਨਹੀਂ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਜੋ ਇਹਨਾਂ ਦੇ ਪਹਿਲੇ ਗ੍ਰੰਥੀ ਥਾਪਿਆ ਗਿਆ, ਜਿਨ੍ਹਾਂ ਨੇ ਪਹਿਲਾ ਹੁਕਮਨਾਮਾ ਲਿਆ। ਸਾਡੇ ਸਤਿਕਾਰਯੋਗ ਭਾਈ ਦਵਿੰਦਰ ਸਿੰਘ ਜੀ ਨੂੰ ਆਪ ਜੀ ਨੂੰ ਕਥਾ ਰਾਹੀਂ ਆਪ ਜੀ ਨੂੰ ਦੱਸ ਕੇ ਗਏ ਨੇ। ਉਸ ਉਪਰੰਤ ਸਾਧ ਸੰਗਤ ਜੀਓ, ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਤੇ ਅਟਲ ਵਿਸ਼ਵਾਸ ਹੈ, ਵਾਸਤੇ, ਆਪਣੇ ਘਰ ਦੇ ਪਰਿਵਾਰਾਂ ਦੇ ਜੀਵਨ ਸੁਖੀ ਰਹਿਣ ਵਾਸਤੇ, ਆਪਣੇ ਕਾਰੋਬਾਰ। ਸਤਾਰਾਂ ਸੌ ਅੱਠ ਈਸਵੀ ਨੂੰ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਿਆਦਾ ਗਮਨ ਕਰਨ ਲੱਗੇ, ਸੰਗਤ ਉੱਥੇ ਮੌਜੂਦ ਸੀ। ਉਹਨਾਂ ਨੇ ਕਿਹਾ ਕਿ ਸੰਗਤ ਜੀ, ਅੱਜ ਤੋਂ ਬਾਅਦ ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ। ਸੰਗਤ ਵਿਰਲਾਪ ਕਰਨ ਲੱਗੀ ਵੀ ਤੁਸੀਂ ਕਿੱਥੇ ਚੱਲੇ ਹੋ? ਉਹਨਾਂ ਨੇ ਕਿਹਾ, ਠੀਕ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਤੁਹਾਨੂੰ ਬੇਨਤੀਆਂ ਕਰਦਾ ਰਿਹਾ, ਕਬਲੇ ਬਾਅਦ ਬੇਨਤੀ, ਉਸ ਉਪਰੰਤ ਅੰਮ੍ਰਿਤ ਦੀ ਦਾਤ ਦੀ ਬੇਨਤੀ ਕਰਦਾ ਰਿਹਾ। ਅੱਜ ਬੇਨਤੀ ਨਹੀਂ, ਹੁਕਮ ਕਰਨ ਲੱਗਿਆ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਬਾਅਦ ਤੁਸੀਂ ਕਿਸੇ ਦੀ ਧਰਮ ਗੁਰੂ ਨਹੀਂ ਮੰਨਣਾ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਹੈ। ਜੋ ਵੀ ਜੋ ਵਰ ਚਾਹੋ ਸੋ ਤੁਮ ਤੇ ਪਾਓ। ਜਦੋਂ ਵੀ ਸਾਨੂੰ ਕੋਈ ਵੀ ਵਰ ਚਾਹੀਦਾ ਹੈ, ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਚਲੇ ਜਾਈਏ, ਕਿਸੇ ਫਲਾਣੇ ਪੰਡਤ ਕੋਲੇ ਚਲੇ ਜਾਈਏ, ਉਹ ਵੀ ਗੁਰੂ ਦੀ ਬਖਸ਼ਿਸ਼ ਹੈ। ਉਹ ਦੇਹਧਾਰੀ ਨੇ ਸਾਰੇ, ਪਰ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਸਾਰੇ ਧਰਮਾਂ ਦਾ ਸਤਿਕਾਰ ਕਰੋ, ਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆਪਣੇ ਧਰਮ ਵਿੱਚ ਕਿਰਪਾ ਕਰੋ। ਜੇ ਇੱਕ ਦੀ ਬੇੜੀ 'ਚ ਬਹਿ ਜਾਓਗੇ ਤਾਂ ਤਰ ਜਾਓਗੇ, ਅਲੱਗ-ਅਲੱਗ ਬੇੜੀਆਂ ਬੈਠ ਕੇ ਡੁੱਬ ਜਾਓਗੇ। ਜਿਸ ਤਰ੍ਹਾਂ ਆਪਾਂ ਹਰ ਰੋਜ਼ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੀ ਸੀਸ ਦਿੱਤੇ, ਬੰਦ ਬੰਦ ਕਟਾਏ, ਭਾਈ ਮਨੀ ਸਿੰਘ ਜੀ, ਬੜਾ ਉਹਨਾਂ ਨੇ ਗੁਰੂ ਸਾਹਿਬ ਨਾਲ ਪਿਆਰ ਕੀਤਾ, ਆਪਣੇ ਬੰਦ ਬੰਦ ਕਟਵਾ ਦਿੱਤੇ, ਖੋਪਰੀਆਂ ਲਹਾਈਆਂ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦਾ ਖੋਪਰ ਲਾਹ ਦਿੱਤਾ ਗਿਆ। ਔਰ ਚਰਖੜੀਆਂ ਤੇ ਚੜੇ ਭਾਈ ਬਾਜ ਸਿੰਘ ਜੀ ਤੇ ਭਾਈ ਸਾਹਿਬਾਜ਼ ਸਿੰਘ ਜੀ ਪਿਓ ਪੁੱਤਰ ਸਨ। ਮੈਂ ਪਿੱਛੇ ਪਿਕਚਰ ਵੀ ਦਿਖਾਈ ਹੈ ਬੱਚਿਆਂ ਨੂੰ। ਉਸ ਉਪਰੰਤ ਭਾਈ ਮਤੀ ਦਾਸ ਜੀ, ਜਿਨ੍ਹਾਂ ਨੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਭਾਈ ਜੈ ਸਿੰਘ ਖਾਲੜੇ ਬਾਰੇ ਬਹੁਤ ਹੀ ਘੱਟ ਲੋਕ ਜਾਣਦੇ ਹੋਣਗੇ। ਅੱਗੇ ਆਪਾਂ ਅਰਦਾਸ ਕਰਦੇ ਕਿ ਕੋਠੀਆਂ ਖੱਲਾਂ ਲਹਾਈਆਂ।
ਭਾਈ ਜੈ ਸਿੰਘ ਖਾਲਕਟ ਜੀ ਨੂੰ ਉਹਨਾਂ ਨੂੰ ਪੁੱਠਾ ਕਰਕੇ ਉਹਨਾਂ ਦੀ ਖੱਲ ਲਾਹ ਦਿੱਤੀ ਜਾਂਦੀ ਸੀ, ਉਹ ਖੱਲ ਫਿਰ ਨਾਲ ਨਾਲ ਜੁੜਦੀ ਸੀ। ਇਹ ਨੇ ਗੁਰੂ ਦੇ ਸਿੱਖ, ਜਿਨ੍ਹਾਂ ਨੇ ਕੁਝ ਨਾ ਚਾਹੁੰਦਿਆਂ ਹੋਏ ਵੀ ਸਿੱਖੀ ਲਈ ਕੁਰਬਾਨੀ ਕੀਤੀ ਹੈ। ਅਸੀਂ ਆਪਣੇ ਅੰਦਰ ਝਾਤ ਮਾਰ ਕੇ ਦੇਖੀਏ, ਅਸੀਂ ਕਿੰਨਾ ਗੁਰੂ ਮੰਨਦੇ ਹਾਂ। ਅੱਜ ਇੱਥੋਂ ਵਚਨ ਲੈ ਕੇ ਜਾਏ ਗੁਰੂ ਸਾਹਿਬ ਤੋਂ ਕਿ ਅਸੀਂ ਤੁਹਾਤੋਂ ਬਿਨਾਂ ਕਿਸੇ ਨੂੰ ਗੁਰੂ ਨਹੀਂ ਮੰਨਣਾ, ਤਾਂ ਗੁਰੂ ਮਹਾਰਾਜ ਦੇਖੋ ਰਹਿਬਰਾਂ ਤੇ ਸ਼ਬਦਾਂ ਕਿਵੇਂ ਲਾਉਂਦੇ ਨੇ। ਤੋ ਸਾਧ ਸੰਗਤ ਜੀਓ, ਆਪ ਜੀ ਬੜੇ ਵਡਭਾਗੇ ਹੋ, ਕਰਮਾਂ ਵਾਲੇ ਹੋ, ਗੁਰੂ ਸਾਹਿਬ ਦੇ ਚਰਨਾਂ 'ਚ ਬੈਠ ਕਰਕੇ ਕੀਰਤਨ ਸਰਵਣ ਕੀਤਾ ਹੈ ਆਪ ਜੀ ਨੇ, ਕਿਉਂਕਿ ਅੱਜ ਜੋ ਭਾਈ ਸਾਹਿਬ ਕੀਰਤਨ ਕਰ ਰਹੇ ਸਨ, ਆਪ ਸਾਰੀ ਸੰਗਤ ਬੜੇ ਹੀ ਮਿੱਠ ਬੋਲ ਰਹੇ ਸ਼ਬਦਾਂ ਦੇ ਨਾਲ, ਰਾਗੀ ਸਿੰਘਾਂ ਦੇ ਨਾਲ ਆਪ ਅੰਦਰੋਂ ਮੁਹਾਰੇ ਫੁੱਟ ਰਹੇ ਸਨ, ਕਿਉਂਕਿ ਜਦੋਂ ਪਰਮਾਤਮਾ ਲਿਵ ਲੱਗਦੀ ਹੈ ਨਾ, ਤੁਹਾਨੂੰ ਆਪਣੇ ਆਪ ਨੂੰ ਪਤਾ ਲੱਗਦਾ ਪਰਮਾਤਮਾ ਦੀ ਕਿਰਪਾ ਕਿਸ ਤੇ ਹੋਣੀ ਹੈ। ਜਦੋਂ ਅਸੀਂ ਗੁਰੂ ਨਾਲ ਜੁੜ ਗਏ, ਉਹਤੇ ਕਿਰਪਾ ਹੋ ਜਾਂਦੀ ਹੈ। ਤੋ ਸਾਧ ਸੰਗਤ ਜੀਓ, ਸਾਰਿਆਂ ਨੂੰ ਅੱਜ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸਾਰੀ ਸੰਗਤ ਗੱਜ ਵੱਜ ਕੇ ਆਪਾਂ ਫਤਿਹ ਬੁਲਾਉਣੀ ਦਾ ਗੁਰੂ ਸਾਹਿਬ ਨੂੰ ਪ੍ਰਵਾਨ ਹੋ ਜੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਾਧ ਸੰਗਤ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਜਿਨ੍ਹਾਂ ਨੇ ਸਾਡੀਆਂ ਭੈਣਾਂ ਨੇ, ਬੀਬੀਆਂ ਨੇ ਸੇਵਾ ਕੀਤੀ ਹੈ, ਉਹਨਾਂ ਦਾ ਕੋਟਾਨ ਕੋਟ ਧੰਨਵਾਦ। ਬੋਲੇ ਸੋ ਨਿਹਾਲ। ਕੋਟਾਨ ਕੋਟ।